ਮੁਰਦਾਬਾਦ! ਪੰਜਾਬ ਸਰਕਾਰ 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 ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਜੀਵਨਜੋਤ ਕੌਰ ਮੁਰਦਾਬਾਦ! ਕਿ ਜਿਹੜੇ ਅਫਸਰ ਨੂੰ ਜਾ ਕੇ ਅਸੀਂ ਕਹਿੰਦੇ ਆ ਕਿ ਸਾਡੀ ਗੰਦਗੀ ਮੁਕਤਾਓ, ਦੂਣਾ ਗੰਦ ਪਾ ਕੇ ਸਾਨੂੰ ਕਹਿੰਦੇ ਸਾਡੇ ਇੱਧਰ ਅਫਸਰਾਂ ਦਾ ਇੱਧਰ ਸਾਨੂੰ ਆਉਣ ਦਾ ਆਰਡਰ ਹੀ ਨਹੀਂ, ਸਾਨੂੰ ਸਾਡੇ ਅਫਸਰ ਆਏ ਕਿ ਹਦਾਇਤ ਨਹੀਂ ਦਿੰਦੇ ਵੀ ਆਹ ਮਕਬੂਲਪੁਰ ਦੀ ਬੈਕ ਸਾਈਡ ਤੋਂ ਕੂੜਾ ਚੁੱਕਣਾ। ਅਸੀਂ ਮਿਹਰਬਾਨੀ ਕਰਕੇ ਤੁਹਾਡੇ ਅਗਾੜੀ ਬੇਨਤੀ ਕਰਦੇ ਵੀ ਇੱਥੋਂ ਦਾ ਕੂੜਾ ਚੁਕਾਇਆ ਜਾਵੇ। ਸਾਨੂੰ ਕੀ ਲੋੜ ਆ ਮੁਰਦਾਬਾਦ ਕਰਨ ਦੀ, ਜੇ ਸਾਡੇ ਕੋਲ ਇੱਥੋਂ ਦੀ ਸਫਾਈ ਹੋਵੇ ਤੇ।
ਔਰ ਦੱਸ ਕੇ ਤੁਸੀਂ ਜੇ ਲੋਕਾਂ ਦੀ ਸਾਰ ਲੈਣ ਆਏ ਹੋ, ਕੀ ਮੁਸ਼ਕਲ ਦਾ ਲੋਕਾਂ ਨੂੰ ਸਾਹਮਣਾ ਕਰਨਾ?
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦਾਸ ਗੁਰਦਿਆਲ ਸਿੰਘ ਕਲਿਆਣ, ਪ੍ਰਧਾਨ All India Scheduled Caste Federation Punjab, ਨਾਲ ਤਰਸੇਮ ਸਿੰਘ ਜੀ ਚੇਅਰਮੈਨ ਖਲੋਤੇ ਨੇ, ਸਾਬੀ ਵੀਰ ਜੀ All India Scheduled Caste Federation sports cell ਦੇ ਪ੍ਰਧਾਨ ਖਲੋਤੇ ਨੇ, ਬਿੱਲਾ ਜੀ, ਮਾਹੀਆ ਵੀਰ ਜੀ, ਹੋਰ ਸਾਡੇ ਵੀਰ ਖਲੋਤੇ ਨੇ, ਨਾਲ ਭੈਣਾਂ ਖਲੋਤੀਆਂ ਨੇ। ਇਹ ਵੇਖੋ, ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਨੂੰ ਜਾਣ ਵਾਲਾ ਰ- ਮਾਰਗ ਹੈਗਾ। ਇੱਥੇ ਤੇ ਚਾਹੀਦਾ ਹੈਗਾ ਕਿ ਇਹ ਗ੍ਰੀਨ ਲਾਈਟ, ਪੂਰੀ ਗ੍ਰੀਨ ਬੈਲਟ ਬਣੀ ਹੁੰਦੀ, ਲਾਈਟਾਂ ਲੱਗੀਆਂ ਹੁੰਦੀਆਂ, ਸਾਫ਼ ਸਫਾਈ ਜਿਹੜੀ ਚਮਚਮ ਕਰਦੀ ਹੋਣੀ ਚਾਹੀਦੀ ਸੀਗੀ। ਪਤਾ ਲੱਗੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁੱਖ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਨੂੰ ਜਾਣ ਵਾਲਾ ਰਸਤਾ ਵਾ, ਇਹਦੀ ਅਸੀਂ ਦੇਖ ਰੇਖ ਬੜੇ ਸੁਚੱਜੇ ਢੰਗ ਨਾਲ ਕਰਦੇ ਆਂਗੇ। ਮਾਨ ਸਾਹਿਬ, ਬੜਾ ਦੁੱਖ ਹੁੰਦਾ, ਇਹ ਤੁਸੀਂ ਸਿੰਘ ਦੇ ਆਪਣੇ ਨਾਂ ਨੂੰ ਲਾਉਂਦੇ ਨਹੀਂ ਜੇ, ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਵੀ ਅਸੀਂ ਸਿੱਖ ਭਾਵਨਾਵਾਂ ਦਾ ਕੀ ਮਾਨ ਸਤਿਕਾਰ ਕਰਨਾ, ਕਿਸ ਤਰ੍ਹਾਂ ਗੁਰੂ ਘਰਾਂ ਦੀ ਦੇਖ ਰੇਖ ਕਰਨੀ ਆ। ਮੇਰੀ ਤੁਹਾਨੂੰ ਅਪੀਲ ਹੈਗੀ ਕਿ ਜਾਗੋ, ਕੁੰਭਕਰਨ ਦੀ ਨੀਂਦ ਸੁੱਤੇ ਜੇ ਤੁਸੀਂ। ਤਰਨਤਾਰਨ ਬੜੇ ਤਗੜੇ ਦਾਅਵੇ ਕਰ ਰਹੇ ਜੇ ਜਿਮਨੀ ਚੋਣ ਦੇ, ਤੇ ਲੇਕਿਨ ਆਹ ਹਾਲਾਤ ਵੇਖ ਲਓ ਗੁਰੂ ਨਗਰੀ ਗੁਰੂ ਰਾਮਦਾਸ ਜੀ ਦੀ। ਇਹ ਸ੍ਰੀ ਦਮਦਮਾ ਸਾਹਿਬ ਨੂੰ ਜਾਣ ਵਾਲਾ ਰਸਤਾ ਵਾਰਡ ਨੰਬਰ ਸਤਾਈ ਦਾ ਹਾਲ।
ਪ੍ਰਧਾਨ ਜੀ, ਦੇਖਣ ਦੇ ਜਦੋਂ ਅਸੀਂ ਵੀ ਉੱਥੇ ਗਏ ਹਾਂ ਤੇ ਘੱਟੋ ਘੱਟ ਗੁਰਦੁਆਰੇ ਤੋਂ ਲੈ ਕੇ ਇਸ ਜਗ੍ਹਾ ਤੇ ਅੱਠ ਤੋਂ ਦਸ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ।
ਮੈਂ ਕਿਹਾ ਭਾਜੀ, ਇਹ ਤੇ ਜੋ ਕਾਰਪੋਰੇਸ਼ਨ ਦੀ ਨਲਾਇਕੀ ਤੇ ਹਲਕਾ ਵਿਧਾਇਕ ਦੀ ਵੀ ਮੈਂ ਸੋਚਦਾ ਕਿ ਸਿਰਫ ਜਦੋਂ ਕਿਤੇ ਫੋਟੋ ਸੈਸ਼ਨ ਕਰਾਉਣਾ ਹੁੰਦਾ ਵਾ, ਜੋ ਉਹਨਾਂ ਦੇ ਵਾਰਡ ਦੇ ਸਤਾਈ ਨੰਬਰ ਦੇ ਕੋਈ ਨੁਮਾਇੰਦੇ ਨੇ, ਉਹਨਾਂ ਨਾਲ ਵੀਰ ਜੁੜੇ ਨੇ, ਜਾਂ ਚੌਂਤੀ ਨੰਬਰ ਵਾਰਡ ਚੋਂ, ਉਹ ਸਾਰੇ ਇੱਥੇ ਇਕੱਠੇ ਕਰਕੇ ਤੇ ਸਰੋਪੇ ਪਾ ਕੇ ਤੇ ਫੋਟੋ ਸੈਸ਼ਨ ਕਰਾ ਕੇ ਚੱਲ ਜਾਂਦੇ ਆ ਐਮਐਲਏ ਸਾਹਿਬਾਂ। ਲੇਕਿਨ ਐਮਐਲਏ ਸਾਹਿਬ, ਤੁਸੀਂ ਹੋਰਡਿੰਗ ਬੋਰਡ ਤੇ ਲਵਾਏ, ਲੋਕਾਂ ਨੂੰ ਦੀਵਾਲੀ ਦੀਆਂ ਵਧਾਈਆਂ ਦਿੱਤੀਆਂ, ਵੀਡੀਓ ਪਾਈਆਂ, ਲੇਕਿਨ ਆਹ ਜਿਹੜਾ ਸਾਫ ਸਫਾਈਆਂ ਦੇ ਪ੍ਰਬੰਧ, ਇਹ ਵੀ ਤੁਹਾਡਾ ਹੀ ਜ਼ਿੰਮੇਵਾਰੀ ਆ, ਕਿਉਂਕਿ ਤੁਹਾਨੂੰ ਭਾਰੇ ਬਹੁਮਤ ਨਾਲ ਲੋਕਾਂ ਨੇ ਜਿਤਾ ਕੇ ਭੇਜਿਆ ਵਾ ਹਲਕਾ ਈਸਟ ਤੋਂ।
ਲੇਕਿਨ ਇਹ ਇਹਦੇ ਵੱਲ ਧਿਆਨ ਨਹੀਂ ਦਿੰਦੇ।
ਤੇ ਪ੍ਰਧਾਨ ਜੀ, ਕਿੰਨੀ ਦੇਰ ਤੋਂ ਇੱਥੇ ਹੀ ਇਹ ਕੂੜੇ ਦਾ ਢੇਰ ਲੱਗਿਆ?
ਵੇਖੋ ਜੀ, ਇਹ ਚਾਰ ਦਿਨ ਪਹਿਲਾਂ ਮੈਨੂੰ ਵੀਰਾਂ ਨੇ ਵੀਡੀਓ ਪਾਈ, ਮੇਰੀ ਕਮਿਸ਼ਨਰ ਸਾਹਿਬ ਨਾਲ ਵਿਕਰਮ ਜੀ ਨਾਲ ਵੀ ਗੱਲ ਹੋਈ, ਕਹਿੰਦੇ ਭਾਜੀ ਤੁਸੀਂ ਇੱਕ ਵੀਡੀਓ ਪਾਓ ਜਾਂ ਫੋਟੋਆਂ ਮੈਂ ਪਾਤੀਆਂ, ਮੈਂ ਤੁਹਾਨੂੰ ਦਿਖਾ ਦਿੰਦਾ ਵੀ ਆਹ ਦੇਖੋ, ਉਹਨਾਂ ਨੇ ਚੈੱਕ ਵੀ ਕੀਤੀਆਂ, ਠੀਕ ਹੈ ਜੀ। ਲੇਕਿਨ ਕਹਿੰਦੇ ਮੈਂ ਕਰਾਉਣਾ ਕੰਮ, ਹਜੇ ਤੱਕ ਨਹੀਂ ਹੋਇਆ, ਕੂੜਾ ਚੁੱਕਿਆ ਗਿਆ। ਦੀਵਾਲੀ ਵੀ ਲੰਘ ਗਈ ਹੈਗੀ, ਅੱਜ ਵਿਸ਼ਵਕਰਮਾ ਡੇ ਹੈਗਾ, ਇੱਥੇ ਛੋਟੇ ਛੋਟੇ ਬੱਚੇ ਖੇਡਦੇ ਹੈਗੇ ਔਰ ਬਜ਼ੁਰਗ ਵੀ ਕਿਸੇ ਵੇਲੇ ਗਾਂਹ ਹੁਣ ਮੌਸਮ ਦੇ ਹਿਸਾਬ ਨਾਲ ਇੱਥੇ ਬਹਿੰਦੇ ਖਲੋਂਦੇ ਨੇ, ਲੇਕਿਨ ਇੱਥੇ ਪਾਰਕ ਤੇ ਨਹੀਂ ਕੋਈ ਦਿੱਤੀ ਲੇ- ਲੇਕਿਨ
ਪ੍ਰਧਾਨ ਜੀ, ਸੰਗਤ ਦੇ ਵਿੱਚ ਕਿੰਨੀ ਕੁ ਠੇਸ ਪਹੁੰਚਦੀ? ਸੰਗਤ ਦੂਰੋਂ ਦੂਰੋਂ ਸਵੇਰੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਵੀ ਜਾਂਦੀ ਆ, ਨਜ਼ਦੀਕ ਇੱਕ ਮੰਦਿਰ ਵੀ ਆ ਜੀ।
ਮੈਂ ਕਿਹਾ ਜੀ ਮੰਦਿਰ ਵੀ ਆ, ਗੁਰਦੁਆਰਾ ਸਾਹਿਬ ਵੀ ਹੈਗਾ ਔਰ ਇਸੇ ਰਸਤੇ ਤੇ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਬਾਬਾ ਜੀਵਨ ਸਿੰਘ ਜੀ ਦਾ, ਗਲੀ ਨੰਬਰ ਚਾਰ, ਉਹ ਵੀ ਇਹ ਰੋ- ਇਹ ਮੇਨ ਦੇ ਉੱਤੇ ਪੈਂਦਾ। ਲੇਕਿਨ ਸ਼ਰਾ- ਸਰਕਾਰ ਦੀ ਨਾ ਬਿਲਕੁਲ ਅਣਗਹਿਲੀ ਹੈਗੀ। ਜੇ ਸਫਾਈ ਕਰਮਚਾਰੀ ਹੈਗੇ, ਉਹਨਾਂ ਵੀਰਾਂ ਨੂੰ ਚਾਹੀਦਾ ਕਮ ਸੇ ਕਮ ਉਹ ਇੱਥੋਂ ਰੇਹੜੀਆਂ ਤੋਂ ਪਾ ਕੇ ਪਰੇ ਸੜਕ ਤੇ ਲੈ ਜਾਣ ਜਿੱਥੇ ਡੈਂਪ ਕਰਾਉਂਦੇ ਆ ਕੂੜਾ। ਜੇ ਟਰਾਲੀਆਂ ਬਾਜ਼ਾਰਾਂ
ਪ੍ਰਧਾਨ ਜੀ, ਕਿੰਨੇ ਦਿਨ ਦਾ ਟਾਈਮ ਦਿੰਦੇ ਸਰਕਾਰ ਨੂੰ ਅਗਰ ਤੁਹਾਡਾ ਇਲਾਕੇ ਦਾ ਜਿਹੜਾ ਕੂੜੇ ਦਾ ਢੇਰ ਨਾ ਚੁੱਕੇ?
ਮੈਂ ਜੀ ਮੈਂ ਤੇ ਸਰਕਾਰ ਨੂੰ ਇਹ ਅਪੀਲ ਕਰਨੀ ਚਾਹਣਾ ਕਿ ਜਲਦ ਤੋਂ ਜਲਦ ਇਹ ਕੂੜੇ ਤੋਂ ਨਿਜਾਤ ਦਿਵਾਓ, ਕਿਉਂਕਿ ਘਰਾਂ ਵਾਲਿਆਂ ਨੇ ਤੁਹਾਨੂੰ ਟੈਕਸ ਧਾਰੇ ਹੈਗੇ। ਟੂਥਪੇਸਟ ਲੈਂਦਾ ਤਾਂ ਟੈਕਸ ਦਿੰਦਾ, ਜੇ ਤੇਲ ਲਿਆਉਂਦਾ ਤਾਂ ਟੈਕਸ ਦਿੰਦਾ, ਜੇ ਕੋਈ ਮੈਡੀਸਨ ਲਿਆਉਂਦਾ ਤਾਂ ਟੈਕਸ ਦਿੰਦਾ, ਜੇ ਕੋਈ ਆਪਣੇ ਘਰ ਦੇ ਲੀੜੇ ਕੱਪੜੇ ਲਿਆਉਂਦੇ ਤਾਂ ਟੈਕਸ ਦਿੰਦੇ ਹੈਗੇ, ਬੱਤੀ ਬਾਲਦੇ ਹੈਗੇ ਤਾਂ ਟੈਕਸ ਦਿੰਦੇ ਆ, ਪਾਣੀ ਸਰਕਾਰੀ ਵਰਤਦੇ ਤਾਂ ਟੈਕਸ ਦਿੰਦੇ ਹੈਗੇ। ਤੇ ਆਪਾਂ ਕਿਉਂ ਇਹਨਾਂ ਸਲਮ ਏਰੀਏ ਨੂੰ ਕਿਉਂ ਨਹੀਂ ਆਪਾਂ ਸਾਫ਼ ਸਫਾਈ ਦੇ ਚੰਗੇ ਪ੍ਰਬੰਧ ਦੇ ਰਹੇ? ਦੋ ਤਿੰਨ ਦਿਨ ਦੇ ਵਿੱਚ ਵਿੱਚ ਸਰਕਾਰ ਨੇ ਨਾ ਇਸ ਸਮੱਸਿਆ ਦਾ ਹੱਲ ਕੀਤਾ ਤੇ ਅਸੀਂ ਆਪਣੀਆਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਵਾਂਗੀਆਂ ਉਹਨਾਂ ਨੂੰ ਨਾਲ ਲੈ ਕੇ ਤੇ ਡੀਸੀ ਸਾਹਿਬ ਨੂੰ ਮਿਲਾਂਗੇ, ਫਿਰ ਤਿੱਖਾ ਸੰਘਰਸ਼ ਕਰਾਂਗੇ ਤੇ ਉਸ ਦੇ ਵਿੱਚ ਜ਼ਿੰਮੇਵਾਰ ਅਸੀਂ ਅਲਫਾ ਮਾਲ ਵੀ ਦੇ ਅੱਗੇ ਵੀ ਜਾਮ ਲਾ ਸਕਦੇ ਹਾਂ ਜਾਂ ਭੰਡਾਰੀ ਪੁਲ ਵੀ, ਤੇ ਜੋ ਵੀ ਉੱਥੇ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ ਤੇ ਨਗਰ ਨਿਗਮ ਅੰਮ੍ਰਿਤਸਰ।
ਬਲਵਿੰਦਰ ਕੌਰ।
ਹਾਂਜੀ, ਕਿਹੜਾ ਇਲਾਕਾ?
ਮਕਬੂਲਪੁਰਾ।
ਕੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਕੂੜਾ ਬਹੁਤ ਜਮਾ ਹੋਇਆ ਆ, ਸਾਰੀ ਦੁਨੀਆ ਬਿਮਾਰ ਹੋਣ ਡਈ, ਮੱਛਰ ਲੜਨ ਡਿਆ, ਚੁੱਕਦੇ ਨੀ ਕੋਈ ਵੀ। ਵੋਟਾਂ ਲੈਣ ਨੂੰ ਆ ਜਾਂਦੇ ਆ ਤੇ ਮੁੜ ਕੇ ਕੋਈ ਬਾਤ ਨਹੀਂ ਸੁਣਦਾ। ਇਹਨਾਂ ਦੇ ਘਰ ਵੀ ਜਾ ਕੇ ਆਨੇ ਆ, ਕੋਈ ਕੂੜਾ ਚੁਕਾਉਂਦਾ ਨਹੀਂ ਆ।
ਇਹ ਨਜ਼ਦੀਕ
ਆ ਗੁਰਦੁਆਰਾ ਦਮਦਮਾ ਸਾਹਿਬ।
ਸੰਗਤ ਜਾਂਦੀ ਉੱਥੇ?
ਹਾਂ, ਸੰਗਤ ਜਾਂਦੀ ਆ।
ਤੇ ਕਿੰਨੇ ਕੁ ਮਨ ਦੇ ਵਿੱਚ ਠੇਸ ਪਹੁੰਚਦੀ ਜਦੋਂ ਇਸ ਤਰ੍ਹਾਂ ਦੇ ਅਹ, ਇਲਾਕਿਆਂ ਦੇ ਵਿੱਚ, ਰਸਤਿਆਂ ਵਿੱਚ ਕੂੜੇ ਦੇ ਢੇਰ?
ਬਹੁਤ ਮਨ ਦੇ ਵਿੱਚ ਦਾਸ ਆ ਕਿ ਇਹੋ ਅਸੀਂ ਆਨੇ ਵੀ ਕੂੜਾ ਇੱਥੇ ਸਫਾਈ ਹੋਵੇ, ਸਾਡੇ ਲਾਗੇ ਲਾਗੇ ਬੱਚੇ ਖੇਡਦੇ ਆ, ਬੱਚੇ ਬਿਮਾਰ ਹੁੰਦੇ ਆ ਤੇ ਬੁਖਾਰ ਉਹਨਾਂ ਦਾ ਲੱਥਦਾ ਨਹੀਂ ਆ।
ਹੁਣ ਸਰਕਾਰ ਨੂੰ ਕੀ ਮੰਗ ਕਰਦੇ ਆ? ਇਹ ਇੱਕੋ ਜਗ੍ਹਾ ਤੇ ਕੂੜਾ ਜਾਂ ਹੋਰ ਵੀ?
ਨਹੀਂ, ਹੋਰ ਵੀ ਸਾਰੇ ਜਗ੍ਹਾ ਤੋੜ ਤੱਕ ਹੀ ਕੂੜਾ ਆ।
ਮਤਲਬ ਤੁਹਾਡਾ ਸਿਰਫ ਤੁਹਾਡੇ ਇਲਾਕੇ 'ਚ, ਇਹੀ ਇਲਾਕੇ ਦੇ ਵਿੱਚ ਜ਼ਿਆਦਾ ਕੂੜਾ?
ਹਾਂ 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 ਇਸੇ ਇਲਾਕੇ 'ਚ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਇਲਾਕਾ ਜੀ?
ਇਲਾਕਾ ਮਕਬੂਲਪੁਰਾ, ਗਲੀ ਨੰਬਰ ਨੌਂ, ਬੈਕ ਸਾਈਡ।
ਕੀ ਮੁਸ਼ਕਲ ਆਉਂਦੀ ਪਈ ਹੈ ਗਲੀ?
ਮੁਸ਼ਕਲ ਇਹ ਆਂਦੀ ਪਈ ਜੀ ਸਾਨੂੰ, ਇਹ ਗੁਰੂ ਰਾਮਦਾਸ ਨੂੰ, ਗੁਰੂ ਤੇਗ ਬਹਾਦਰ ਜੀ ਨੂੰ ਰਸਤਾ ਜਾ ਰਿਹਾ। ਇੱਧਰ ਦੀ ਸਵੇਰੇ ਉੱਠ ਕੇ ਸੰਗਤ ਆਉਂਦੀ ਆ, ਅਸੀਂ ਆਪ ਸਫਾਈ ਕਰਦੇ ਆ। ਕੋਈ ਕੂੜੇ ਵਾਲੇ ਜਿਉਂ ਚੁੰਗੀ ਤੋਂ ਲਾ ਕੇ ਗੁਰਦੁਆਰੇ ਸੀ ਦਾ ਕੂੜਿਆਂ ਦੇ ਢੇਰ ਮੱਚੇ ਪਏ ਨੇ। ਇਹ ਜਿਹੜੀ ਇੱਧਰ ਦੀ ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਸਫਾਈ ਕਰਨ ਵਾਲੇ ਆਉਂਦੇ ਨੇ, ਉਹ ਸਾਡੀ ਇੱਧਰ ਕੋਈ ਤਵੱਜੋ ਨਹੀਂ ਦਿੰਦੇ। ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਸਾਹਿਬ ਇੱਧਰ ਵੀ ਆਇਆ ਕਰੋ, ਚੁੱਕਿਆ ਕਰੋ, ਕਹਿੰਦੇ ਸਾਨੂੰ ਸਾਡੇ ਅਫਸਰ ਕਹਿੰਦੇ ਇੱਧਰ ਨਹੀਂ ਜਾਣਾ।
ਕੀ ਸਮਝਦੇ ਇਸ ਇਲਾਕੇ ਨੂੰ ਕਿਉਂ ਨੀਵਾਂ ਅਹ, ਦਿਖਾ ਦਿਖਾ
ਇੱਧਰ ਇਹਨਾਂ ਨੂੰ ਨੀਵਾਂ ਇਸ ਕਰਕੇ ਦਿਖਾਉਂਦੇ ਕਿ ਇਹਨਾਂ ਨੂੰ ਇਹ ਬੰਦੇ ਪਿਛਲੇ ਜਿਹੜੀ ਗੁਰੂ ਤੇਗ ਬਹਾਦਰ ਮਗਰ ਨਗਰੀ, ਉਹਨਾਂ ਦੇ ਜਾ ਕੇ ਸਫਾਈ ਵੇਖ ਲਓ ਤੇ ਸਾਡੀ ਸਫਾਈ ਵੇਖ ਲਓ, ਉੱਥੇ ਤੁਹਾਨੂੰ ਕੱਖ ਨਹੀਂ ਨਜ਼ਰ।
ਇਸ ਇਲਾਕੇ ਇਸ ਇਲਾਕੇ ਵਾਲੇ ਵੱਡੀ ਗਿਣਤੀ ਵਿੱਚ ਵਿਧਾਇਕ ਜੀਵਨ ਜੋਤ ਨੂੰ ਬਹੁਮਤ ਨਾਲ ਜਿਤਾਇਆ ਸੀ, ਤੇ ਕੀ ਗੱਲ?
ਬੜੀਆਂ ਵੋਟਾਂ ਨਾਲ ਜਿਤਾਇਆ, ਬੜੇ ਸਾਡੇ ਨਾਲ ਵਾਅਦੇ ਕਰਕੇ ਕਿ ਗਈ ਭੈਣ ਜੀ, ਪਰ ਆ ਸਾਨੂੰ ਆ ਵੇਖੋ ਵਾਅਦਿਆਂ ਦਾ ਨਤੀਜਾ ਸਾਨੂੰ ਆਹ ਮਿਲਦਾ ਜੇ ਨਰਕ ਚ ਬਹਾਉਂਦੇ ਸਾਨੂੰ। ਆ ਨਰਕਿਆ ਸਾਡੇ ਬੱਚੇ ਨਿੱਕੇ ਨਿੱਕੇ ਖੇਡਦੇ, ਬਜ਼ੁਰਗ ਬਹਿੰਦੇ ਆ, ਬਿਮਾਰੀਆਂ ਦੇ ਸ਼ਿਕਾਰ ਹੁੰਦੇ ਆ। ਤੇ ਜੋਸ਼ਨ ਸਾਹਿਬ ਕੋਲ ਜਦੋਂ ਦਾਖਲ ਕਰਾਉਣ ਜਾਂਦੇ, ਪੰਜਾਹ ਪੰਜਾਹ ਹਜ਼ਾਰ ਰੁਪਇਆ ਲੈਂਦੇ ਹੋ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਆ ਕੂੜਾ ਚੁਕਾਉਣ ਦੀ। ਸਾਡੀ ਬੇਨਤੀ ਹੈ ਇਹਨਾਂ ਅਗਾੜੀ ਹੱਥ ਜੋੜ ਕੇ ਵੀ ਸਾਨੂੰ ਨਾ ਇਸ ਬੰਨੇ ਮਜਬੂਰ ਕਰੋ ਕਿ ਅਸੀਂ ਧਰਨੇ ਲਾਈਏ, ਤੁਹਾਡੇ ਵਾਸਤੇ ਕੋਈ ਵਰਖਲਾਫ ਗੱਲ ਕਰੀਏ, ਤੁਹਾਡੀ ਸ਼ਾਨ ਦੇ ਵਰਖਲਾਫ ਹੋਵੇ, ਪਰ ਤੁਸੀਂ ਸਾਡੇ ਸ਼ਾਨ ਦੇ ਜਿਹੜੀ ਵਰਖਲਾਫ ਗੱਲ ਹੁੰਦੀ ਇਹਦੀ ਸਫਾਈ ਕਰਾਓ, ਹੋਰ ਸਾਡਾ ਤੁਹਾਡੇ ਨਾਲ ਕੋਈ ਗੱਲ ਨਹੀਂ।
ਕੀ ਨਾਂ ਜੀ?
ਵਾਹਿਗੁਰੂ।
ਇਲਾਕਾ ਜੀ?
ਮਨਜੀਤ ਕੌਰ, ਮਕਬੂਲਪੁਰਾ।
ਹਾਂਜੀ, ਕਿਹੜਾ ਇਲਾਕਾ? ਹਾਂ, ਕੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਇਲਾਕਾ?
ਆ ਕੂੜਾ ਬਹੁਤ ਖਿਲਰਿਆ, ਦਮਦਮਾ ਸਾਹਿਬ ਨੂੰ ਸੰਗਤ ਜਾਂਦੀ ਬਹੁਤ ਤੇ ਗੰਦਗੀ ਨਹੀਂ ਚੁੱਕਦੇ।
ਤੇ ਕਦੀ ਸਰਕਾਰ ਨੂੰ ਤੁਹਾਡੇ ਵੱਲੋਂ ਕਿਹਾ ਗਿਆ ਜੀ ਤੇ ਕੋਈ ਹੱਲ ਨਹੀਂ ਨਿਕਲਦਾ?
ਕਿਆ ਕਿਹਾ ਗਿਆ ਸਰਕਾਰ ਨੂੰ। ਹਾਂਜੀ, ਇਹ ਨਹੀਂ ਕਹਿੰਦੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਆਨੇ ਕਿ ਸਾਡੀ ਸਫਾਈ ਹੋਵੇ, ਮਹਾਰਾਜ ਦੀ ਸੰਗਤ ਜਾਂਦੀ ਇੱਧਰ ਨੂੰ।
ਇੱਕੋ ਜਗ੍ਹਾ ਤੇ ਜਾਂ ਹੋਰ ਵੀ ਇਲਾਕੇ ਜਗ੍ਹਾ ਤੇ ਹੈਗੀ?
ਹਾਂਜੀ, ਇੱਥੇ ਤੋੜੀ ਆ ਬਾਬਾ ਜੀ ਵੱਲ ਨੂੰ।
ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਕੰਮ ਜਿਹੜਾ ਵੀ ਹੈਗਾ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਤੁਸੀਂ ਉਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਆਪਣਾ ਕੰਮ।
ਇੱਥੇ ਨਹੀਂ ਕੁਛ ਵੀ ਕਰਦੇ।
ਹੁਣ ਕੀ ਮੰਗ ਕਰਦੇ ਚੈਨਲ ਮੀਡੀਆ ਦੇ ਥਰੂ ਸਰਕਾਰ ਨੂੰ?
ਅਸੀਂ ਆਨੇ ਇੱਥੇ ਸਫਾਈ ਹੋਵੇ, ਮਹਾਰਾਜ ਦੇ ਘਰ ਨੂੰ ਸੰਗਤ ਜਾਂਦੀ ਦਮਦਮਾ ਸਾਹਿਬ ਨੂੰ। ਤੇ ਅਸੀਂ ਕਿੰਨੀ ਵਾਰੀ ਕਰ ਚੁੱਕੇ, ਭਾਜੀ ਉਹਨਾਂ ਫੋਨ ਕੀਤਾ ਤੇ ਉਹ ਕਹਿੰਦੇ ਕਿ ਸਾਡੇ ਇੱਥੇ ਅਫਸਰ ਨਹੀਂ ਆ ਸਕਦੇ ਸਫਾਈ ਕਰਨ।
ਇਹ ਕਿਹਨਾਂ ਵੱਲੋਂ ਕਿਹਾ ਗਿਆ ਕਿ ਕਿ ਤਾਂ ਜੀਵਨ ਜੋਤ?
ਇਹ ਜਿਹੜੇ ਸਫਾਈ
ਹਾਂਜੀ ਹਾਂਜੀ।